ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗੜ੍ਹਦੀਵਾਲਾ ਸ਼ਹਿਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਚਲੋ ਵਾਪਰੀ ਹੈ, ਪਰ ਬਹੁਤ ਵੱਡਾ ਨੁਕਸਾਨ ਹੋਣੋਂ ਜਿਹੜਾ ਉਹ ਬਚਿਆ। ਪ੍ਰਮਾਤਮਾ ਨੇ ਕਿਰਪਾ ਕੀਤੀ ਬਾਬਾ ਦੀਪ ਸਿੰਘ ਜੀ ਕਿ ਇੱਕ ਗਾਂਧੀ ਚੌਂਕ ਦੇ ਵਿੱਚ ਇੱਕ ਘਰ ਜਿਹੜਾ ਤਕਰੀਬਨ ਸੌ ਸਾਲ ਤੋਂ ਘਰ ਸੀਗਾ ਤੇ ਉਹ ਅਚਾਨਕ ਮੀਂਹ ਜਿਹੜੇ ਜ਼ਿਆਦਾ ਪੈ ਰਿਹਾ ਉਹਦੇ ਵਿੱਚ ਉਹ ਡਿੱਗ ਪਿਆ। ਤੇ ਤਕਰੀਬਨ ਫੋਨ ਆਇਆ ਸਾਨੂੰ, ਸਾਡੀ ਟੀਮ ਉੱਥੇ ਗਈ। ਕੱਲ੍ਹ ਅਸੀਂ ਥੋੜ੍ਹਾ ਪਾਲਕੀ ਸਾਹਿਬ ਤਿਆਰ ਕੀਤੀ ਜਾ ਰਹੀ ਹੈ ਸੰਸਥਾ ਦੇ ਵਿੱਚ ਅਤੇ ਇਲਾਕੇ ਦੇ ਵਿੱਚ ਸੇਵਾਵਾਂ ਨਿਭਾਉਣ ਨੂੰ ਜਲੰਧਰ ਦੇ ਵਿੱਚ ਉੱਥੇ ਗਏ ਸੀ ਅਤੇ ਪਿੱਛੋਂ ਵੱਡੇ ਭਰਾ ਪੁਰਸ਼ੋਤਮ ਭਾਜੀ ਅਤੇ ਮਨਿੰਦਰ ਅਤੇ ਬਿੱਲਾ ਜਾ ਕੇ ਆਏ, ਟੀਮ ਸਾਡੀ ਉੱਥੇ ਅਤੇ ਜਾ ਕੇ ਇਹਨਾਂ ਨੇ ਉੱਥੇ ਪਤਾ ਕੀਤਾ ਅਤੇ ਸਾਰਾ ਉਸ ਟਾਈਮ ਦੱਸਿਆ ਵੀ ਜਿਹੜਾ ਪਰਿਵਾਰ, ਪੂਰਾ ਪਰਿਵਾਰ ਇਸੇ ਮਕਾਨ ਦੇ ਜਿਹੜਾ ਥੱਲੇ ਸੌਂਦਾ ਸੀ ਵੀ ਉਸ ਦੇ ਅੱਜ ਜਦੋਂ ਡਿੱਗਿਆ ਇਹ ਮਕਾਨ, ਤਕਰੀਬਨ ਉਹਨਾਂ ਦਾ ਛੋਟਾ ਮੁੰਡਾ ਉਹ ਹੋ ਕੇ ਨਿਕਲਿਆ ਪੰਦਰਾਂ ਮਿੰਟ ਪਹਿਲਾਂ, ਉਹਨਾਂ ਦਾ ਜਿਹੜੇ ਵੀਰ ਆ ਜਿਹੜੇ ਉਹਨਾਂ ਦਾ ਭਰਾ ਹੋ ਕੇ ਨਿਕਲਿਆ ਵੀ ਮਤਲਬ ਬਚਾਅ ਹੋਣੋਂ ਬਹੁਤ ਵੱਡਾ ਨੁਕਸਾਨ ਹੋਣੋਂ ਜਿਹੜਾ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਤੇ ਕਿਉਂਕਿ ਸਾਰਾ ਪਰਿਵਾਰ ਉਸ ਮਕਾਨ ਦੇ ਥੱਲੇ ਸੌਂਦਾ ਸੀ ਅਤੇ ਜੇ ਕਿਤੇ ਰਾਤ ਬਰਾਤੇ ਇਹ ਮਕਾਨ ਡਿੱਗ ਜਾਂਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਪਰਿਵਾਰ ਦਾ ਮੈਂਬਰ ਕੋਈ ਜੀ ਉੱਠ ਪਾਉਂਦਾ, ਕਿਉਂਕਿ ਇਸ ਮਕਾਨ ਦੇ ਥੱਲੇ ਤਕਰੀਬਨ ਚਾਰ ਜਾਣੇ ਸੌਂਦੇ ਸੀਗੇ। ਅਤੇ ਉੱਥੋਂ ਬਾਅਦ ਫਿਰ ਸਾਡੀ ਸੰਸਥਾ ਨੇ ਮਿਲਿਆ ਸਾਰਿਆਂ ਨੂੰ, ਉਹਨਾਂ ਨੂੰ ਪਹਿਲਾਂ ਤਾਂ ਜ਼ਰੂਰੀ ਜਿਹੜੀ ਇਹ ਸੀ ਵੀ ਉਹਨਾਂ ਦਾ ਰਹਿਣ ਦਾ ਟਿਕਾਣਾ ਕੀਤਾ ਜਾਵੇ। ਫਿਰ ਉਸ ਤੋਂ ਬਾਅਦ ਜਿਹੜੀਆਂ ਜਿਹੜਾ ਸਰਕਾਰੀ ਨੁਮਾਇੰਦੇ ਪਟਵਾਰੀ ਮਨਪ੍ਰੀਤ ਉੱਥੋਂ ਵੀ ਜਿਹੜੇ ਉਹ ਵੀ ਪਹੁੰਚੇ ਆ ਅਤੇ ਐਮ ਐਲ ਏ ਸਾਹਿਬ ਜਸਵੀਰ ਸਿੰਘ ਰਾਜਾ ਗਿੱਲ ਉਹਦੀ ਵੀ ਜਿਹੜੀ ਟੀਮ ਜਿਹੜੀ ਪਹੁੰਚੀ ਆ, ਉਹਨਾਂ ਨੇ ਵੀ ਉੱਥੇ ਪਰਿਵਾਰ ਨਾਲ ਅਤੇ ਸਾਡੀ ਟੀਮ ਨਾਲ ਸੰਪਰਕ ਕੀਤਾ ਅਤੇ ਕਿਹਾ ਵੀ ਜੋ ਵੀ ਬਣਦਾ ਜੋ ਵੀ ਹੋਊਗਾ ਤਾਂ ਆਪਾਂ ਜ਼ਰੂਰ ਦਵਾਵਾਂਗੇ। ਅਤੇ ਪਟਵਾਰੀ ਸਾਹਿਬ ਵੀ ਪਹੁੰਚੇ ਆ, ਪਰ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਵੀ ਜਲਦ ਤੋਂ ਜਲਦ ਇਸ ਪਰਿਵਾਰ ਦਾ ਜਿਹੜਾ ਮੁਆਵਜ਼ਾ ਆ ਉਹ ਦਵਾਇਆ ਜਾਵੇ, ਕਿਉਂਕਿ ਪਰਿਵਾਰ ਜਿਹੜਾ ਇੱਕ ਰੇਹੜੀ ਲਾ ਰਿਹਾ ਆ, ਉਹ ਇਕੱਲਾ ਪਹਿਲਾਂ ਹੋਮ ਗਾਰਡ ਦੇ ਵਿੱਚ ਸੀਗਾ, ਉੱਥੋਂ ਬਾਅਦ ਰਿਟਾਇਰ ਹੋ ਗਿਆ ਅਤੇ ਘਰ ਬਣਾਉਣ ਦੇ ਲਈ ਨਹੀਂ ਜਿਹੜੀ ਉਹਦੇ ਵਿੱਚ ਸ਼ਮਤਾ ਸੀਗੀ ਅਤੇ ਇਸ ਕਰਕੇ ਜਿਹੜਾ ਹੁਣ ਇਸ ਟਾਈਮ ਦਿਹਾੜੀ ਟੱਪਾ ਕਰ ਰਿਹਾ। ਅਤੇ ਬੇਨਤੀ ਆ ਵੀ ਜ਼ਰੂਰ ਇਹਦਾ ਸਰਕਾਰੀ ਸਰਕਾਰ ਵੱਲੋਂ ਜੇ ਕੋਈ ਦਾਨੀ ਸੱਜਣ ਵੀ ਕੋਈ ਹੈਲਪ ਕਰਨਾ ਚਾਹੁੰਦਾ ਹੋਵੇ ਇਸ ਪਰਿਵਾਰ ਦੇ ਲਈ, ਆਪਣੇ ਪੰਜਾਬੀਆਂ ਨਾਲ ਆਪਣਾ ਨੂੰ ਸਾਰਿਆਂ ਨੂੰ ਖੜ੍ਹਨਾ ਚਾਹੀਦਾ।
ਤੇ ਜ਼ਰੂਰ ਉਹਦੀ ਹੈਲਪ ਕਰ ਸਕਦੇ ਪਰਿਵਾਰ ਦੀ। ਤੇ ਆਪਣੀ ਟੀਮ ਵੱਲੋਂ ਪਹਿਲਾਂ ਇਹ ਸੀ ਵੀ ਇਹਨਾਂ ਦਾ ਰਹਿਣ ਦਾ ਜੁਗਾੜ ਕੀਤਾ ਜਾਵੇ, ਤੇ ਟੀਮ ਵੱਲੋਂ ਉਹਨਾਂ ਨੂੰ ਸਾਰੇ ਪਰਿਵਾਰ ਨੂੰ ਆਪਣੇ ਦਫ਼ਤਰ ਗੜ੍ਹਦੀਵਾਲਾ, ਜਿੱਥੇ ਸਾਡੇ ਉੱਥੇ ਆਪਾਂ ਦਫ਼ਤਰ ਜਿੱਥੇ ਬਣਾਇਆ ਹੋਇਆ, ਜਿੱਥੇ ਬੇਸਹਾਰੇ ਕੋਈ ਵੀ ਆਣ ਕੇ ਰਹਿ ਸਕਦਾ, ਕੋਈ ਰਾਹਗੀਰੀ ਰਹਿ ਸਕਦਾ, ਰੂਮ ਬਣੇ ਹੋਏ, ਤੇ ਬਕਾਇਦਾ ਉੱਥੇ ਚਾਰ ਸੌ ਫੈਮਿਲੀ ਜਿਹੜਾ ਨੂੰ ਰਾਸ਼ਨ ਹਰੇਕ ਮਹੀਨੇ ਦਿੱਤਾ ਜਾਂਦਾ। ਉਸ ਦਫ਼ਤਰ ਦੇ ਵਿੱਚ ਮਾਸਟਰ ਗੁਰਿੰਦਰਜੀਤ ਸਿੰਘ ਹੁਣਾਂ ਦੀ ਯਾਦ ਦੇ ਵਿੱਚ ਜੋ ਦਫ਼ਤਰ ਬਣਾਇਆ ਗਿਆ, ਤੇ ਇਹੀ ਇੱਕ ਮਤਲਬ ਅਸੀਂ ਪੂਰੇ ਸ਼ਹਿਰ ਨੂੰ ਕਹਿੰਦੇ ਹਾਂ ਵੀ ਕਿਸੇ ਨੂੰ ਦੁੱਖ ਤਕਲੀਫ ਹੋਵੇ, ਤੁਸੀਂ ਆਣ ਕੇ ਦਫ਼ਤਰ ਦੇ ਵਿੱਚ ਤੁਸੀਂ ਆਣ ਕੇ ਰਹਿ ਸਕਦੇ ਆ। ਤੁਹਾਡਾ ਆਪਣਾ ਦਫ਼ਤਰ ਆ ਤੇ ਲੋਕਾਂ ਦੀ ਭਲਾਈ ਦੇ ਲਈ, ਲੋਕਾਂ ਦੀ ਸਹੂਲਤ ਲਈ ਇਹ ਦਫ਼ਤਰ ਬਣਾਇਆ ਗਿਆ। ਤੇ ਉਹਦਾ ਜਿਹੜਾ ਉੱਥੇ ਦਫ਼ਤਰ ਦੇ ਵਿੱਚ ਉਹਦੀ ਉੱਥੇ ਉਹਨਾਂ ਨੂੰ ਲੈ ਕੇ ਰੱਖਿਆ ਜਾ ਰਿਹਾ ਤੇ ਹੁਣ ਉੱਥੇ ਰਹਿ ਰਹੇ ਆ ਪੂਰਾ ਪਰਿਵਾਰ। ਤੇ ਜਲਦ ਹੀ ਇਹਨਾਂ ਦਾ ਜਿਹੜਾ ਪੱਕਾ, ਜਿੰਨਾ ਚਿਰ ਘਰ ਨਹੀਂ ਬਣਦਾ, ਕੋਈ ਨਾ ਕੋਈ ਹੋਰ ਹੱਲ ਜਿਹੜਾ ਘਰ ਦੇ ਲਈ ਜ਼ਰੂਰ ਕਰਾਂਗੇ, ਚਾਹੇ ਕਿਰਾਏ 'ਤੇ ਕਰਨਾ ਪੈਂਦਾ। ਬਾਅਦ ਦੇ ਵਿੱਚ ਚਲੋ ਜਿੰਨੇ ਵੀ ਜੋਗੇ ਅਸੀਂ ਸਾਰੇ ਹੈਗੇ, ਰਲ ਮਿਲ ਕੇ ਜ਼ਰੂਰ ਇਹਨਾਂ ਦਾ ਮਕਾਨ ਬਣਾਉਣ ਦੇ ਲਈ ਜ਼ਰੂਰ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਦਿੰਦੇ ਆ।
ਹੈ ਓਹੋ, ਨਹੀਂ ਮੇਰੇ ਭਰਾ, ਨਹੀਂ ਕੁਛ ਨਹੀਂ, ਇਦਾਂ ਦਾ ਘਬਰਾਉਣ ਦੀ ਲੋੜ ਨਹੀਂ, ਅਸੀਂ ਹੈਗੇ ਆ ਨਾ ਬੈਠੇ, ਕਿਉਂ ਟੈਨਸ਼ਨ ਲੈਣਾ ਕੋਈ?
ਚੁੱਪ ਕਰੋ, ਚੁੱਪ ਕਰੋ ਡੈਡੀ, ਚੁੱਪ ਚੁੱਪ ਕਰੋ ਯਾਰ ਡੈਡੀ, ਕੀ ਕਰੀ ਜਾਂਦੇ ਤੁਸੀਂ?
ਆਪਣੀ ਸਿਹਤ ਠੀਕ ਰੱਖ, ਇਹ ਮਕਾਨ ਬਣਦੇ ਰਹਿਣਗੇ, ਕੋਈ ਨਹੀਂ, ਬਣਾ ਲਾਂਗੇ ਰਲ ਮਿਲ ਕੇ, ਠੀਕ ਆ?
ਸਾਂਭਣ ਦਾ ਟਾਈਮ ਆ ਆਪਣੇ ਆਪ ਨੂੰ ਆ। ਚੁੱਪ ਕਰੋ, ਚੁੱਪ ਚੁੱਪ ਚੁੱਪ
ਹਾਂ, ਸਿਹਤ ਠੀਕ ਆ ਨਾ, ਬਾਕੀ ਸਾਰੇ ਬੰਦੇ ਪਰਿਵਾਰ ਠੀਕ ਆ, ਬਸ ਉਹ ਉਹੀ ਤੇਰੀ ਅਦਿਆ ਸਭ ਕੁਝ।
ਚੁੱਪ ਕਰੋ, ਚੁੱਪ ਚੁੱਪ ਕਰੋ ਯਾਰ।
ਆਪਣੀ ਸਿਹਤ ਨਾ ਖਰਾਬ ਕਰ ਲਈ ਮੇਰਾ ਭਰਾ। ਚੱਕ ਦੇ ਬਣੀ, ਚੱਕ ਦੇ।